ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜੇਰੇ ਇਲਾਜ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦਾ 1 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਇਸ ਨੌਜਵਾਨ ਨੇ ਆਪਣੀ Love marriage ਕਰਵਾਈ ਸੀ। ਕੁੜੀ ਬਠਿੰਡਾ ਦੀ ਰਹਿਣ ਵਾਲੀ ਸੀ, ਪਰ ਵਿਆਹ ਤੋਂ ਕੁਝ ਕੁ ਸਾਲ ਬਾਅਦ ਦੱਸਿਆ ਜਾ ਰਿਹਾ ਹੈ ਕਿ ਵਿਆਹ ਤੋਂ 1 ਸਾਲ ਬਾਅਦ ਹੀ ਇਹਨਾਂ ਦੇ ਆਪਸ ਕਿਸੇ ਗੱਲ ਨੂੰ ਲੈ ਕੇ ਮਤਭੇਦ ਸ਼ੁਰੂ ਹੋ ਗਏ, ਤਾਂ ਜਦ ਨੌਜਵਾਨ ਮੁੰਡਾ ਆਪਣੀ ਵਹੁਟੀ ਨੂੰ ਉਸਦੇ ਘਰੋਂ ਵਾਪਸ ਲਿਆਉਂਦਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦੇ ਘਰ ਵਾਲਿਆਂ ਦੇ ਦੋਸ਼ ਲਗਾਏ ਨੇ ਕਿ ਸਹੁਰਾ ਪਰਿਵਾਰ ਦੇ ਵੱਲੋਂ ਉਸਦੇ ਮੁੰਡੇ ਨੂੰ ਮਾਰਿਆ ਕੁੱਟਿਆ ਗਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜੇਰੇ ਇਲਾਜ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਤਾਂ ਉੱਥੇ ਹੀ ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਉਸ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਸਾਂਝੀਆਂ ਕੀਤੀਆਂ ਨੇ, ਤੁਸੀਂ ਵੀ ਸੁਣੋ।
ਮੈਂ ਵੀਰ ਜੀ ਗੁਰਸੇਵਕ ਸਿੰਘ ਆ, ਖਾਪੜਖੇੜੀਓਂ ਬੋਲ ਰਿਹਾ ਵਾਂ। ਮੇਰੀ ਮੌਤ ਦਾ, ਭਰਾ ਦੀ ਮੌਤ ਦਾ ਕਾਰਨ ਜਿਹੜਾ ਵਾ ਬਣਿਆ ਵਾ, ਇਹ ਰੋਮਿਕਾ ਨਾਂ ਦੀ ਕੁੜੀ ਬਡਾਲਿਓਂ ਵਿਆਹ ਕੇ ਲਿਆਂਦਾ ਉਹਨੂੰ ਅਸੀਂ। ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ। ਕੱਲ੍ਹ ਉਹ ਰੋਮਿਕਾ ਇੱਥੇ ਆਈ, ਆਪਣੇ ਕੱਪੜੇ ਲੈ ਗਈ ਆ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ, ਉਹਦੇ ਨਾਲ ਹੱਥੋਂ ਪਾਈ ਤੇ ਤੇਜ਼ ਧਾਰ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ। ਉਹ ਤੋਂ ਬਾਅਦ ਸਾਨੂੰ ਫੋਨ ਕੀਤਾ ਗਿਆ ਵਾ, ਛੋਟਾ ਭਰਾ ਉਹਦੀ ਡੈੱਡ ਬੋਡੀ ਲੈ ਕੇ ਆਇਆ ਸੀ, ਮੰਨੂ ਅਰੋੜਾ ਦੇ ਹਸਪੀਟਲ ਗਏ ਆ, ਉਦੋਂ ਡੈੱਡ ਬੋਡੀ ਉਹਦੀ ਲਿਆਂਦੀ ਗਈ ਆ। ਹੁਣ ਡੈੱਡ ਬੋਡੀ ਜਿਹੜੀ ਆ ਸਿਵਲ ਹਸਪੀਟਲ ਪਈ ਆ, ਠੀਕ ਹੈ ਜੀ। ਉੱਥੋਂ ਪੋਸਟਮਾਰਟਮ ਹੋ ਕੇ ਸਾਡੇ ਕੋਲ। ਮੈਂ ਅਪੀਲ ਕਰੂੰਗਾ ਇਹੋ ਹੀ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਯਾਰ ਮੇਰਾ ਕੀ ਕਸੂਰ ਆ? ਮੈਂ ਗਰੀਬ ਬੰਦਾ ਵਾਂ, ਮੈਨੂੰ ਇਨਸਾਫ ਦਿੱਤਾ ਜਾਵੇ।
ਮਾਰਕੁੱਟ ਕਿਸ ਜਗ੍ਹਾ ਤੇ ਕੀਤੀ ਗਈ ਤੇ ਕਿਹਨਾਂ ਵੱਲੋਂ ਕੀਤੀ ਗਈ?
ਮਾਲਕੋ ਗੁਰੂ ਕੀ ਵਡਾਲੀ ਕੀਤੀ ਗਈ ਆ। ਕੁੜੀ ਦਾ ਨਾਮ ਰੋਮਿਕਾ ਵਾ, ਉਹਨੇ Love marriage ਕਰਾਈ ਸੀ। ਨਾ ਉਹਦੀ ਕਦੀ ਮਾਂ ਇੱਥੇ ਆਈ, ਨਾ ਕਦੀ ਪਿਓ ਆਇਆ, ਕੋਈ ਵੀ ਨਹੀਂ ਆਇਆ।
ਬੱਚਾ ਕੋਈ ਹੈਗਾ?
ਉਹਦੇ ਬੱਚਾ ਕੋਈ ਨਹੀਂ ਹੈਗਾ। ਉਹਦਾ ਮਾਮਾ ਅਟਾਰੀ ਦਾ ਰਹਿਣ ਵਾਲਾ, ਉਹ ਆਇਆ ਸੀ, ਉਹਦੇ ਨਾਲ ਹੀ ਸਾਡਾ ਰਿਸ਼ਤਾ ਸਾਰਾ ਕੁਝ ਹੋਇਆ ਵਾ।
ਤੇ ਕਿਦੋਂ ਦੀ ਘਟਨਾ ਵਾ ਇਹ ਸਾਰੀ?
ਘਟਨਾ ਵੀਰ ਜੀ ਕੱਲ੍ਹ ਸ਼ਾਮ ਦੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹ ਜ਼ਖਮੀ ਪਿਆ ਆ?
ਜ਼ਖਮੀ ਮਤਲਬ ਕਿ ਸਾਨੂੰ ਪਤਾ ਲੱਗਾ ਕਿ 8:30 ਤੇ 8:23 ਤੇ। ਉਸ ਤੋਂ ਬਾਅਦ ਸਾਡਾ ਬ੍ਰਦਰ ਗਿਆ ਲੈਣ ਉਹਨੂੰ, ਉੱਥੇ ਦੇ ਮੌਜੂਦ ਮਾਮਾ, ਫੁੱਫੜ ਤੇ ਉਹਦਾ ਬ੍ਰਦਰ, ਉਹਦਾ ਮਾਂ ਤੇ ਪਿਓ ਮੌਜੂਦ ਹੀ ਸੀ ਉੱਥੇ।
ਤੇ ਹੁਣ police ਨੇ ਕੀ ਕਾਰਵਾਈ ਕੀਤੀ ਅਜੇ ਤੱਕ?
police ਕਾਰਵਾਈ ਆਪਣੀ ਜਾਰੀ ਆ, ਕਹਿੰਦੇ ਕਰਾਂਗੇ, ਕੈਮਰੇ ਵੇਖਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਾਕੀ ਮੈਨੂੰ ਤਾਂ ਨਹੀਂ ਲੱਗਦਾ ਉਹ ਕੁਛ ਕਰੂਗੀ।
ਲੜਕੀ ਵਾਲੇ ਗੁਰੂ ਕੀ ਵਡਾਲੀ ਦੇ ਰਹਿਣ ਵਾਲੇ?
ਗੁਰੂ ਕੀ ਵਡਾਲੀ ਦੇ।
ਠੀਕ।
ਅੱਜ ਸਵੇਰੇ ਤੜਕੇ ਕੋਈ 2:30-3 ਵਜੇ ਖਾਪੜਖੇੜੀ ਤੋਂ ਕੁਝ ਮੋਹਤਬਰ ਬੰਦੇ ਔਰ ਲੜਕਾ ਮਨਜੀਤ ਸਿੰਘ ਆ ਜਿਹਦੀ ਡੈਥ ਹੋਈ ਆ, ਇਹਦਾ ਬ੍ਰਦਰ ਔਰ ਨਾਲ ਉਹਦੇ ਠੇਕੇਦਾਰ ਜਿੱਥੇ ਉਹ ਕੰਮ ਕਰਦਾ ਸੀ, ਉਹ ਸਵੇਰੇ ਆਏ ਸੀ ਅਤੇ ਇਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਸਾਡਾ ਲੜਕਾ ਮਨਜੀਤ ਸਿੰਘ ਇਲੀਅਸ ਮਨੀ ਲੇਟ ਕੁਲਵਿੰਦਰ ਸਿੰਘ ਵਾਸੀ ਖਾਪੜਖੇੜੀ ਦਾ ਵਿਆਹ ਜਿਹੜਾ ਵਾ ਉਹ ਰੋਮਾ ਨਾਲ ਹੋਇਆ ਸੀ, Love marriage, ਇੱਕ ਸਾਲ ਪਹਿਲੇ। ਇਹਨਾਂ ਦਾ ਅਕਸਰ ਝਗੜਾ ਰਹਿੰਦਾ ਸੀ ਅਤੇ ਕੱਲ੍ਹ ਵੀ ਜਿਹੜੀ ਆ ਉਹ ਮਹੀਨਾ ਪਹਿਲੇ ਉਹ ਲੜ ਕੇ ਗਈ ਸੀ ਔਰ ਕੱਲ੍ਹ ਕਿਤੇ ਕੱਪੜੇ ਲੈਣ ਆਈ ਸੀ ਘਰੇ ਅਤੇ ਇਹ ਵੀ ਮੁੰਡਾ ਉਹਦੇ ਮਗਰ ਹੀ ਚਲ ਗਿਆ। ਉਹਨਾਂ ਨੇ ਇਹਨੂੰ ਘਰ ਨਹੀਂ ਵੜਨ ਦਿੱਤਾ ਅਤੇ ਇਹ ਤਾਈ ਸੱਸ ਦੇ ਘਰ ਜਾ ਕੇ ਬੈਠ ਗਿਆ।
ਉੱਥੇ ਬੈਠਾ, ਉਹ ਵੀ ਲੇਡੀ ਘਰ ਇਕੱਲੀ ਸੀ, ਉੱਥੇ ਬੈਠਾ ਇਹਨਾਂ ਕੋਲ ਪਾਣੀ ਪੂਣੀ ਮੰਗਦਾ ਰਿਹਾ। ਉਹ ਵਿਚਾਰੀ ਇਕੱਲੀ ਲੇਡੀ, ਉਹਨੂੰ ਪਾਣੀ ਪੂਣੀ ਦਿੱਤਾ ਉਹਨੇ।
ਹਾਂਜੀ ਹਾਂਜੀ।
ਅਤੇ ਮੁੜ ਕੇ ਇਹਦੀ ਵਾਈਫ ਰੋਮਾ ਨੇ ਆਪਣੇ ਦਿਓਰ ਨੂੰ, ਜਾਂ ਮੇਰੇ ਖਿਆਲ ਜੇਠ ਆ ਕਿ ਦਿਓਰ ਆ, ਉਹਨੂੰ ਫੋਨ ਕੀਤਾ ਵੀ ਇੱਥੇ ਆਣ ਕੇ ਰੌਲਾ ਪਾਉਣ ਡਿਆ, ਇਹਨੂੰ ਲੈ ਜਾਓ। ਇਹ ਤਿੰਨ ਜਣੇ ਇਹਨੂੰ ਲੈਣ ਗਏ ਨੇ। ਉੱਥੋਂ ਉਹਨੂੰ ਇਹਨਾਂ ਨੇ ਚੁੱਕਿਆ ਵਾ, ਸਾਹ ਲੈਂਦਾ ਸੀ ਅਤੇ ਖਾਪੜ ਖੇੜੀ ਲੈ ਗਏ। 2-3 ਘੰਟੇ ਬਾਅਦ ਜਦੋਂ ਇਹਦੀ ਦੁਬਾਰਾ ਤਬੀਅਤ ਵਿਗੜੀ ਆ ਅਤੇ ਇਹਨਾਂ ਨੇ ਇੱਥੇ ਅਰੋੜਾ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ, ਜਿੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਇਹਦੀ ਡੈੱਡ ਬੋਡੀ ਸਿਵਲ ਹਸਪੀਟਲ ਇੱਥੇ ਅੰਮ੍ਰਿਤਸਰ ਵਿਖੇ ਜਮ੍ਹਾਂ ਕਰਵਾਈ ਹੈ ਔਰ ਪੋਸਟਮਾਰਟਮ ਡਾਕਟਰਾਂ ਦੇ ਜਿਹੜਾ ਵਾ ਪੈਨਲ ਦੇ ਥੱਲੇ ਕਰਵਾ ਰਹੇ ਆ। ਅਗਰ ਕੱਲ੍ਹ ਨੂੰ ਕੋਈ ਠੋਸ ਸ਼ਹਾਦਤ ਸਾਹਮਣੇ ਆਉਂਦੀ ਹੈ ਅਤੇ ਜਿਨ੍ਹਾਂ ਦੇ ਖਿਲਾਫ ਇਹ ਕਹਿਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਔਰ ਇਹਦਾ ਜਿਹੜਾ ਜ਼ਾਹਰੀ ਤੌਰ 'ਤੇ ਇਹਦੇ ਸਰੀਰ 'ਤੇ ਨਾ ਕੋਈ ਗਲੇ 'ਤੇ ਨਾ ਕੋਈ ਸਰੀਰ 'ਤੇ ਹੋਰ ਕੋਈ ਸੱਟਾਂ ਵਾ। ਪਹਿਲੀ ਨਜ਼ਰ ਦੇ ਵਿੱਚ ਇਹ ਨੈਚੁਰਲ ਡੈਥ ਲੱਗਦੀ ਹੈ, ਪਰ ਫਿਰ ਵੀ ਜੋ ਡਾਕਟਰ ਦਾ ਓਪੀਨੀਅਨ ਆਏਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।